ਕਿਸੇ ਮਨੁੱਖ ਦੇ ਪ੍ਰਤੀ ਭੈੜੇ ਖਿਆਲ ਅਸੀਂ ਆਪਣੇ ਅੰਦਰ ਜਮ੍ਹਾਂ ਕਰੀ ਜਾਈਏ, ਜਮ੍ਹਾਂ ਕਰੀ ਜਾਈਏ, ਇੰਨੀ ਸਟੋਰੇਜ ਕਰ ਲਈ, ਉਹਦੀ ਲੋੜ ਹੈ ਸਾਨੂੰ? ਸੱਚ ਜਾਣੋ, ਅਸੀਂ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ, ਆਪਣੀ ਸੁਰਤ ਨੂੰ ਕਬਾੜਖਾਨਾ ਹੀ ਬਣਾਇਆ। ਜਿਹੜੀ ਚੀਜ਼ ਦੂਜੇ ਦੇ ਜੀਵਨ ਦੀ ਮੈਲ ਹੈ, ਉਹ ਸਾਰੀ ਅਸੀਂ ਇਕੱਠੀ ਕਰਦੇ ਹਾਂ। ਕਿਸੇ ਮਨੁੱਖ ਦੇ ਪ੍ਰਤੀ ਭੈੜੇ ਖਿਆਲ ਅਸੀਂ ਆਪਣੇ ਅੰਦਰ ਜਮ੍ਹਾਂ ਕਰੀ ਜਾਈਏ, ਜਮ੍ਹਾਂ ਕਰੀ ਜਾਈਏ, ਇੰਨੀ ਸਟੋਰੇਜ ਕਰ ਲਈ, ਉਹਦੀ ਲੋੜ ਹੈ ਸਾਨੂੰ? ਮੰਨ ਲਓ ਸਾਨੂੰ ਕੋਈ ਆਖੇ ਜੀ ਸਾਡੇ ਘਰ 'ਚ ਆਹ ਸਮਾਨ ਟਿਕਦਾ ਨਹੀਂ ਤੇ ਤੁਸੀਂ ਆਪਣੇ ਘਰ ਰੱਖ ਲਓਗੇ? ਤੇ ਅਸੀਂ ਉਹਨੂੰ ਪੁੱਛਾਂਗੇ ਜੀ ਕਿੰਨੇ ਕੁ ਦਿਨ ਰੱਖਣਾ ਚਾਹੁੰਦੇ ਹੋ? ਉਹ ਕਹੇ ਜੀ ਪੱਕਾ ਹੀ ਰੱਖਣਾ ਚਾਹੁੰਦੇ, ਜੇ ਲੋੜ ਪਈ ਤੇ ਲੈ ਜਾਵਾਂਗੇ, ਨਹੀਂ ਤਾਂ ਸਟੋਰ ਦੀ ਥਾਵੇਂ ਤੁਸੀਂ ਇਹਨੂੰ ਰੱਖ ਲਓ। ਅਸੀਂ ਉਹਨੂੰ ਕਵਾਂਗੇ ਵੀ ਸਾਡਾ ਘਰ ਤੂੰ ਕੋਈ ਕਬਾੜਖਾਨਾ ਸਮਝਿਆ? ਜੇ ਤੈਨੂੰ ਲੋੜ ਨਹੀਂ ਇਸ ਸਮਾਨ ਦੀ ਤੇ ਸਾਨੂੰ ਰੱਖਣ ਦੀ, ਹਾਂ 2-4 ਦਿਨ ਲਈ, 10 ਦਿਨ, ਕੋਈ ਲਿਮਟ ਤਾਂ ਹੋਵੇ ਨਾ ਸਮੇਂ ਦੀ, ਕੋਈ ਸੀਮਾ ਦੱਸ ਵੀ ਤੂੰ ਸਾਲ ਵੀ ਰੱਖਣਾ ਚਾਹੇ ਰੱਖ ਲੈ, ਪਰ ਸਾਨੂੰ ਇਹ ਤਾਂ ਯਕੀਨ ਹੋਵੇ ਵੀ ਤੂੰ ਲੈ ਜਾਏਗਾ। ਤੇ ਉਹ ਆਖੇ ਨਹੀਂ ਜੀ ਇਹ ਸਮਾਨ ਤੇ ਟੁੱਟਾ ਭੱਜਾ ਹੈ, ਖਰਾਬ ਹੈ, ਮੈਂ ਚਾਹੁੰਦਾ ਕਿ ਮੇਰੇ ਘਰ ਮੈਂ ਨਹੀਂ ਰੱਖਣਾ ਚਾਹੁੰਦਾ, ਤੁਸੀਂ ਆਪਣੇ ਘਰ ਰੱਖ ਲਓ। ਅਸੀਂ ਕਹਾਂਗੇ ਵੀ ਅਸੀਂ ਕਿਉਂ ਰੱਖੀਏ, ਸਾਡਾ ਘਰ, ਅਸੀਂ ਕੋਈ ਕਬਾੜਖਾਨਾ ਥੋੜ੍ਹੀ ਬਣਾਉਣਾ ਹੈ। ਸੱਚ ਜਾਣੋ, ਅਸੀਂ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ, ਆਪਣੀ ਸੁਰਤ ਨੂੰ ਕਬਾੜਖਾਨਾ ਹੀ ਬਣਾਇਆ। ਜਿਹੜੀ ਚੀਜ਼ ਦੂਜੇ ਦੇ ਜੀਵਨ ਦੀ ਮੈਲ ਹੈ, ਉਹ ਸਾਰੀ ਅਸੀਂ ਇਕੱਠੀ ਕਰਦੇ ਹਾਂ, ਉਹਨੂੰ ਆਪਣੀ ਅੰਦਰ ਸਪੇਸ ਦਿੰਦੇ, ਜਗ੍ਹਾ ਦਿੰਦੇ ਹਾਂ, ਜਿਹਦੀ ਸਾਨੂੰ ਲੋੜ ਹੀ ਨਹੀਂ ਔਰ ਨਾ ਉਹ ਸਾਡੇ ਕਿਸੇ ਕੰਮ ਹੀ ਹੈ। ਸਿਵਾਏ ਪਰੇਸ਼ਾਨੀ ਤੇ ਉਲਝਣ ਤੋਂ ਉਹਦਾ ਕੋਈ ਮਤਲਬ ਨਹੀਂ ਜ਼ਿੰਦਗੀ 'ਚ। ਐਸੇ ਕਿੰਨੇ ਭਾਰ ਅਸੀਂ ਚੁੱਕਦੇ ਹਾਂ ਰੋਜ਼ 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 ਰੋਜ਼, ਕਿੰਨਾ ਕੂੜਾ ਸਾਡੇ ਅੰਦਰ ਜਮ੍ਹਾਂ ਹੁੰਦਾ ਹੈ। ਤਾਂਹੀਓ ਦਾਨੇ ਪੁਰਖਾਂ ਨੇ ਕਿਹਾ, ਰੱਬ ਦੇ ਬੰਦਿਆਂ ਦੇ ਬਚਨ, ਧਰਮ ਗ੍ਰੰਥਾਂ ਦਾ ਉਪਦੇਸ਼, ਸਤਿਗੁਰੂ ਦੀ ਬਾਣੀ ਨੂੰ ਪੜ੍ਹਨ ਦਾ ਅਰਥ ਇਹ ਹੈ ਵੀ ਰੋਜ਼ ਅੰਦਰੋਂ ਕਲੀਨ ਅਪ ਹੁੰਦਾ ਰਵੇ, ਸਫਾਈ ਹੁੰਦੀ ਰਵੇ, ਜਿਹੜਾ ਕੂੜਾ ਰੋਜ਼ ਇਕੱਠਾ ਹੁੰਦਾ ਉਹਨੂੰ ਹੂੰਝ ਕੇ ਬਾਹਰ ਕੱਢਿਆ ਜਾ ਸਕੇ। ਇਹ ਪਰਪਜ ਹੈ, ਇਹ ਮਕਸਦ ਹੈ ਰੱਬ ਦੇ ਬੰਦਿਆਂ ਦੇ ਬਚਨ ਪੜ੍ਹਨ ਦਾ, ਰੱਬ ਦੇ ਬੰਦਿਆਂ ਦੇ ਬਚਨ ਸੁਣਨ ਦਾ, ਵੀ ਉਹਦੇ ਨਾਲ ਸਫਾਈ ਕਰਨੀ ਅਸੀਂ ਤੇ ਕੋਸ਼ਿਸ਼ ਕਰਨੀ ਵੀ ਕੂੜਾ ਘੱਟ ਤੋਂ ਘੱਟ, ਘੱਟ ਤੋਂ ਘੱਟ ਜਮ੍ਹਾਂ ਹੋਏ ਤੇ ਕਲੀਨ ਹੁੰਦਾ ਰਹੇ ਨਾਲ ਦੀ ਨਾਲ। ਜੇ ਹੁੰਦਾ ਵੀ ਏ, ਸਾਡੀ ਆਦਤ ਹੈ ਕਿਉਂਕਿ ਨੀਵੇਂ ਪਾਸੇ ਨੂੰ ਸੁਭਾਅ ਜਾਂਦਾ ਮਨੁੱਖ ਦਾ ਮਨ, ਜੇ ਹੁੰਦਾ ਵੀ ਏ ਜਮ੍ਹਾਂ ਤੇ ਉਹ ਕੱਢਿਆ ਜਾ ਸਕੇ। ਕੋਈ ਚੀਜ਼ ਨੂੰ ਜੇ ਰੈਗੂਲਰ ਤੁਸੀਂ ਸਾਫ਼ ਨਾ ਕਰੋ ਤੇ ਹੌਲੀ ਹੌਲੀ ਉਹ ਆਪਣਾ ਰੂਪ ਗਵਾ ਲੈਂਦੀ ਹੈ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਖਾਲਿਕ ਖਲਕ, ਖਲਕ ਮੈਂ ਖਾਲਿਕ। ਉਹ ਸਿਰਜਣਹਾਰ ਫਿਰ ਆਪਣੀ ਖਲਕਤ ਵਿੱਚ ਹੀ ਵਸਿਆ ਹੋਇਆ ਹੈ। ਪੂਰ ਰਹਿਓ ਸਰਬ ਠਾਈ, ਉਹ ਸਾਰੀਆਂ ਥਾਵਾਂ ਤੇ ਪਰਿਪੂਰਨ ਹੈ, ਵਿਆਪਕ ਹੈ, ਸਭਨਾਂ ਵਿੱਚ ਉਹਦੀ ਹੋਂਦ ਹੈ, ਸਭਨਾਂ ਵਿੱਚ ਉਹਦੀ ਜੋਤ ਹੈ।